ਜਨਾਨੀ ਤਾਂ ਤੇਰੇ ਕਰਮਾਂ 'ਚ ਹੈਗੀ ਆ।
ਅੱਛਾ।
ਹੂੰ, ਆ ਬੈਠੀ।
ਹਾਂ।
ਆ ਫੜ ਲਈ।
ਓਏ Baba, ਇਹ ਕੰਮ ਨਾ ਕਰ।
ਓ Baba ਜੀ,
ਉਹ ਭਰਾ, ਮੇਰੀ ਆ, ਮੈਂ ਫੜੂਗਾ, ਤੂੰ ਕਾਹਦਾ ਫੜੀ ਆ?
ਛੱਡ। ਓ ਬਾਬਾ, ਲੱਗਦਾ ਤਾਂ ਹੈਗਾ ਬਈ ਜਿਹੜੇ ਹਿਸਾਬ ਨਾਲ
ਪਹੁੰਚਿਆ ਵਾ Baba ਇਹ ਤਾਂ। ਇਹਦਾ Baba ਨਾ ਭਮੱਕੜ ਕੱਢ ਦਿੰਦਾ, ਬੂਈਆਂ ਵਾਲਾ Baba ਇਹ।
ਇਹ।
ਹਾਂ, ਜੈ ਹੋਵੇ ਬਾਬਿਆਂ ਦੀ, ਜੈ ਹੋਵੇ, ਜੈ ਹੋਵੇ, ਜੈ।
ਠੀਕ ਆ ਓਏ। ਜੈ ਹੋਵੇ ਬਾਬਿਆਂ ਦੀ। ਮੱਥਾ ਟੇਕੋ Baba ਨੂੰ ਪਹਿਲਾਂ।
ਲਾ ਟੇਕ, ਤੂੰ ਵੀ ਮੱਥਾ ਟੇਕ।
ਲਓ Baba ਜੀ,
ਜੈ ਹੋਵੇ ਬਾਬਿਆਂ ਦੀ, ਜੈ ਹੋਵੇ।
ਆ ਮੱਥਾ ਟੇਕਦਾ Baba ਜੀ ਆ।
ਹਾਂ, ਜੈ ਹੋਵੇ।
ਆਓ ਭਗਤਾ, ਕਿਵੇਂ ਆਏ ਹੋ?
Baba ਜੀ, ਅਸੀਂ ਤਾਂ ਨਾ ਵਿਆਹ ਵਾਸਤੇ ਆਏ ਆ ਦੋਨੇ, ਨਾ ਤਾਂ ਮੇਰਾ ਹੁੰਦਾ ਤੇ ਇਹਦੇ ਵੀ ਓਟੇ ਲੱਗ ਗਏ, ਓਟੇ ਲੱਗ ਗਏ ਇਹਦੇ ਵੀ।
Baba ਜੀ, ਮੈਂ ਤਾਂ ਪੜਿਆ ਵੀ ਬਹੁਤ ਆ, ਮਿਲਦੀ ਨਹੀਂ ਕੁੜੀ, ਨਹੀਂ ਕੋਈ ਦਿੰਦਾ ਅੱਜ ਕੱਲ।
ਹਾਂ,
ਕੀ ਕਰੀਏ ਹੁਣ Baba ਜੀ, ਦੱਸੋ ਸਾਨੂੰ, ਕੋਈ ਕੋਈ ਅੰਤਰ ਧਿਆਨ ਕਰੋ
ਉਪਾਅ ਕਰੋ ਸਾਡਾ ਕੋਈ Baba.
ਜਿਹੜੇ ਹਿਸਾਬ ਨਾਲ ਤੁਸੀਂ ਰੁਪਈਆ ਰੁਪਈਆ ਟੇਕਿਆ, ਤੁਸੀਂ ਮੇਰੀ ਵੀ ਦਵਲੋਗੇ।
ਉਹ Baba ਸਾਡੇ ਕੋਲੇ ਫਿਰ ਇੰਨਾ ਕੀ ਸੀਗਾ ਕੈਸ਼।
Baba.
ਪੈਰਾਂ 'ਚ ਝਾਂਜਰਾਂ
ਆਹਾ ਹਾ ਆ ਪੈਰਾਂ 'ਚ ਚਾਦਰ।
ਤੇ ਵਿਹੜੇ ਦੇ ਵਿੱਚ ਛੰਨ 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 ਕਰਦੀ ਪੈਂਦੀ।
ਹਾਂ, ਆਏ ਹਾਏ ਹਾਏ Baba ਜੀ, Baba.
ਓਏ ਪਰੇ ਮਾਰ।
ਓਏ ਆ ਕੀ ਕਰੀ?
ਹੋ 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 ਹੋ।
ਇਹ ਤੋਤੇ ਉਡਾਉਂਦੇ ਉਡਾਉਂਦੇ ਨੇ ਨਾ, ਮੇਰੀ ਉਮਰ ਵਾਲੇ ਤੋਤੇ ਕਦੋਂ ਉੱਡ ਗਏ ਮੈਨੂੰ ਪਤਾ ਹੀ ਨਹੀਂ ਲੱਗਿਆ।
ਐ ਕੀ ਤਾਂ ਕਮਾਦ ਵੀ ਜਵਾਕਾਂ ਨੂੰ ਤੁਰਲ ਮੁਰਲ ਜਿਹਾ ਹੁੰਦਾ ਜਾਂਦਾ। ਮੈਨੂੰ ਤਾਂ ਲੱਗਦਾ ਇਹ ਚ ਕਿਹੜਾ ਰਸ ਪੈਣਾ ਹੈਗਾ। ਨਿੱਤ ਲਿਆ ਲਿਆ ਚੱਕ ਚੱਕ ਸਪਰੇਆਂ ਕਰੀ ਜਾਂਦਾ ਰਾਮਾ ਵੀ। ਰਾਮੇ ਨੂੰ ਕਿਹੜਾ ਭਾਈ ਕੋਈ ਫਿਕਰ ਹੈ ਵੀ ਦੇਣੇ ਆੜਤੀਆਂ ਦੇ, ਆਪੇ ਤਾਇਆ ਭੌਂਕਦਾ ਫਿਰੂਗਾ। ਸੀਰੀ ਦਾ ਕੀ ਕੰਮ ਹੁੰਦਾ, ਲਿਆ ਤਾਇਆ ਸਪਰੇਅ ਲਿਆ। ਉਧਰੋਂ ਜਵਾਕ ਜੇ ਆ ਕੰਜਰ ਦੇ, ਵੱਡਾ ਊਂ ਉਮਰੋਂ ਲੰਘ ਗਿਆ, ਛੋਟਾ ਊਂ ਨਸ਼ੜਈ ਐ। ਮੈਂ ਤਾਂ ਆਂਦਾ ਸੀ ਕੋਈ ਵੱਡੇ ਨੂੰ ਵੇਖ ਕੇ ਕੋਈ ਰਿਸ਼ਤਾ ਹੋ ਜਾਂਦਾ, ਚੰਗੀ ਗੱਲ ਸੀਗੀ, ਪਰ ਲੱਗਦਾ ਨਹੀਂ ਕੋਈ ਹੋਊਗਾ। ਵੇਹਨੇ ਆ ਕੋਈ ਵਿਚੋਲੇ ਨਾਲ ਕਰਦੇ ਆ ਗੱਲ, ਭਾਵਾਂ ਦੀ ਕਹਿ ਦਿਆਂ ਕਿ ਕੋਈ ਮੁੱਲ ਦੀ ਹੋਵੇ। ਕਰੇਵਾ ਕਰੂਵਾ ਭਰਾ ਕੇ ਕੇਰਾਂ ਚੱਲ ਰੋਟੀ ਪੱਕਦੀ ਤਾਂ ਛੋਰ ਦੀ ਕਰੀਏ। ਉਹ ਜਾਂ ਕੰਜਰ ਦਾ ਵੱਡੇ ਨਾਲ ਰਾਮਾ ਰਲ ਗਿਆ। ਸੀਰੀ ਵੀ ਕਹਿੰਦੇ ਹੁੰਦੇ ਆ ਜਾਂ ਤਾਂ ਚੰਗਾ ਹੋਵੇ ਤੇ ਨਹੀਂ ਨਿਆਣੀ ਮੱਤ ਸੀ ਉਦੋਂ, ਚੱਲ ਤੁਰਿਆ ਫਿਰਿਆ। ਹੁਣ ਉਹ ਵੀ ਕਹਿੰਦਾ ਵਿਆਹ ਤੋਂ ਵਾਂਝਾ ਰਹਿ ਗਿਆ। ਆ ਛੋਟਾ ਹੈ, ਛੋਟਾ ਤਾਂ ਹੁਣ ਭਾਈ ਨਸ਼ਾ ਕਰਨ ਲੱਗ ਗਿਆ ਬਾਹਲਾ ਮਨਾ, ਇਹਨੂੰ ਤਾਂ ਨਾ ਵਿਆਹੀਏ ਬੂਈਏ। ਕਿਉਂ ਬਗਾਨੀ ਧੀ ਕਿਸੇ ਦੀ ਐਵੇਂ ਡੋਬਾਂਗੇ, ਕੱਲ ਨੂੰ ਆਪਦੀਆਂ ਸਿਵਿਆਂ 'ਚ ਲੱਤਾਂ ਐ। ਬਗਾਨੇ ਧੀ ਪੁੱਤ ਆ ਕੇ ਗ- ਐਵੇਂ ਪੁੱਤ ਪਿੱਟਣਗੀਆਂ, ਤੇ ਪੁੱਤ ਤਾਂ ਪਹਿਲਾਂ ਹੀ ਪਿੱਟੇ ਪਏ ਐ, ਪਹਿਲਾਂ ਹੀ ਖਾ ਖਾ ਕੇ। ਆ ਛੋਟਾ ਤਾਂ ਨਸ਼ਾ ਖਾ ਖਾ ਕੇ ਕਿਤੇ ਉੱਥੇ ਡਿੱਗ ਪਿਆ, ਕਿਤੇ ਉੱਥੇ ਡਿੱਗ ਪਿਆ। ਮਨਾ ਚੱਲ ਅੱਜ ਉਹ ਸਾਲੂ ਕੋਲੇ ਚੱਲ, ਉਹਨੂੰ ਕਹਿਣੇ ਆ ਵੀ ਭਾਵੇਂ ਲੈ ਲਈ ਦੋ ਲੱਖ ਰੁਪਈਆ, ਸ਼ੋਰ ਦੀ ਰੋਟੀ ਪੱਕਦੀ ਕਰ।
ਉਹ ਇੰਨੀ ਗਰਮੀ ਐ, ਨਾਲੇ ਵੇਖ ਲੈ ਚਰੀ ਬੀਜੀ ਬੈਠਾ, ਨਾਲੇ ਮੱਕੀ ਬੀਜੀ ਐ। ਆ ਬਾਹੂ ਲਿਆ ਕੇ ਸੜੇ ਵੇ ਡੀਲੇ 'ਚ ਮੈਨੂੰ ਵੀ ਦੱਸ, ਇਹ ਬੁੜੇ ਨੇ ਲਹੂ ਪੀ ਲਿਆ ਯਾਰ ਮੇਰਾ ਜਿੱਦੇ ਦਾ ਇਹਦੇ ਨਾਲ ਮੈਂ ਕੰਮ ਤੇ ਲੱਗਿਆ ਹੀ ਆ। ਬਣਾਈ ਚੱਲ ਇੱਥੇ ਉਂਗਲਾਂ।
ਓ ਰਾਮਿਆ,
ਉਹ ਕਿਵੇਂ ਆ ਪਾੜਿਆ?
ਨਾਲੇ ਦਾ ਪੱਠੇ ਵੱਢੀ ਜਾਂਦਾ, ਨਾਲੇ ਪਤਾ ਨਹੀਂ ਕਿਹਨੂੰ ਮਣਾ ਮਣੀ ਗਾਲਾਂ ਕੱਢੀ ਜਾਂਦਾ ਯਾਰ।
ਉਹ ਬੁੜੇ ਨੂੰ ਕੱਢਦਾ ਆਪਣੇ ਨੂੰ, ਹੋਰ ਕਿਹਨੂੰ ਕੱਢਣਗਾ ਮੈਂ?
ਬੁੜੇ ਨੂੰ ਸਾਡੇ ਨੂੰ ਕਿਉਂ ਗਾਲਾਂ ਕੱਢੀ ਜਾਂਦਾ ਤੂੰ ਬਾਬੇ?
ਓਏ ਉਹਨੇ ਤਾਂ ਮੇਰਾ ਵੀ ਲਹੂ ਪੀ ਲਿਆ, ਸੋਡਾ ਵੀ ਪੀ ਲਿਆ।
ਉਹ ਤਾਂ ਹੁਣ ਪਤਾ ਹੀ ਹੈ ਯਾਰ ਕੀ ਉਹਦਾ ਕਰਗੇ, ਦੱਸ ਯਾਰ, ਸਮਝ ਨਹੀਂ ਆਉਂਦੀ।
ਤੂੰ ਵੀ ਭਰਾਵਾ ਕੱਲਾ ਕਿਤਾਬੀ ਕੀੜਾ ਬਣ ਕੇ ਹੀ ਰਹਿ ਗਿਆ।
ਮੈਂ ਤਾਂ ਹੁਣੀ ਕਾਲਜ ਚੋਂ ਆਇਆ।
ਓਏ ਆਇਆ ਤਾਂ ਕਾਜ ਆ ਛੋਟਾ ਸ ਵੇਖ ਲੈ ਆਪਣੇ ਵਾਲਾ।
ਓਏ ਉਹਦੀ ਤਾਂ ਗੱਲ ਹੀ ਨਾ ਕਰ।
ਉਹ ਗੱਲ ਕੀ ਨਾ ਕਰ, ਅੱਜ ਰੇਹ ਪਾਉਣੀ ਸੀ, ਅੱਜ ਮਾਂ ਦਾ ਪੁੱਤ ਨੂੰ ਪਤਾ ਨਹੀਂ ਕਿਹੜਾ ਕੰਮ ਹੋਇਆ, ਚੱਕਿਆ ਮੋਟਰਸਾਈਕਲ ਬੋਲਟ ਤੇ ਵੱਜਾ ਬਠਿੰਡੇ, ਆਖੇ ਮੈਨੂੰ ਤਾਂ ਜ਼ਰੂਰੀ ਕੰਮ ਹੈ।
ਹੂੰ। ਓਏ ਮੰਡੀਰ ਨਾਲ ਜਾਂਦਾ ਉਹ, ਮੰਡੀਰ ਨਾਲ।
ਉਹ ਜਾਂਦਾ ਤਾਂ ਹੈਗਾ ਨਾ ਬੁੜਾ ਉਹਨੂੰ ਕੁਛ ਕਹਿੰਦਾ, ਉਹ ਡਰਦਾ ਉਹ ਤੋਂ ਤਾਂ।
ਉਹ ਵਿਗਾੜਾ ਹੀ ਬੁੜੇ ਨੇ ਆ। ਜਿੰਨੇ ਰੁਪਈਏ ਹੁੰਦੇ ਪਹਿਲਾਂ ਚੱਕ ਉਹਨੂੰ ਫੜਾ ਆਂਦਾ ਸੀਗਾ, ਤੇ ਉਹ ਵੇਲ ਹੁਣ ਮੰਡੀਰਾਂ 'ਚ ਰਲ ਗਿਆ ਤੇ ਆ ਗੋਲੇ ਕੱਪੜੇ ਛੱਡਦੇ ਹੀ ਕੁਛ ਨਹੀਂ ਉਹ ਤਾਂ।
ਹਾਂ ਨਾ ਤੇ ਸੱਚ ਤੇਰੇ ਰਿਸ਼ਤੇ ਦਾ ਕੀ ਬਣਿਆ ਬਈ?
ਓ ਯਾਰ ਰਿਸ਼ਤਾ, ਮੇਰੀ ਗੱਲ ਸੁਣਨਾ, ਮੈਨੂੰ ਨਹੀਂ ਲੱਗਦਾ ਵੀ ਬੁੜਾ ਰਿਸ਼ਤਾ ਹੋਣ ਦੇ ਦੂਗਾ।
ਉਹ ਭਰਾਵਾ ਇਹਨੇ ਤਾਂ ਮੇਰਾ ਨਹੀਂ ਹੋਣ ਦਿੱਤਾ, ਤੁਹਾਡਾ ਕਿੱਥੋਂ ਹੋਣ ਦੇ ਦੂਗਾ? ਮੈਂ ਇਹਦੇ ਨਾਲ ਨਾ ਉਹ ਟਾਈਮਾਂ ਦਾ ਜਦੋਂ ਸੂਰਜਮੁਖੀ ਹੁੰਦੀ ਹੁੰਦੀ ਸੀ ਪੰਜਾਬ 'ਚ।
ਹਾਂ। ਅੱਛਾ।
ਅੱਜ ਸੂਰਜਮੁਖੀ ਬੀਜਾਂਗੇ, ਅੱਜ ਇਹਦੇ 'ਚ ਪਾਣੀ ਭਰ ਗਿਆ ਵਾਹਣ 'ਚ, ਉਹ ਪਾਣੀ ਕੱਢ ਲਗੇ ਹੈਂ।
ਹਾਂ ਹਾਂ
ਐ ਕਰਦੇ ਕਰਦੇ ਨੇ ਭਰਾਵਾ ਅੱਜ ਵੱਢਣ ਵਾਲੀ ਐ, ਅੱਜ ਇਹ ਬੀਜਣ ਵਾਲੀ ਐ, ਅੱਜ ਇਹਦੇ 'ਚ ਤੋਤੇ ਡਾ ਦਿਆਂਗੇ, ਤੋਤੇ ਡਾ ਦੇ।
ਹਾਂ ਹਾਂ ਹਾਂ।
ਇਹ ਤੋਤੇ ਡਾਉਂਦੇ ਡਾਉਂਦੇ ਨੇ ਨਾ ਮੇਰੀ ਉਮਰ ਵਾਲੇ ਤੋਤੇ ਕਦੋਂ ਉੱਡ ਗਏ ਮੈਨੂੰ ਪਤਾ ਹੀ ਨਹੀਂ ਲੱਗਿਆ ਆਪ।
ਐਂ ਮੈਨੂੰ ਐ ਲੱਗਦਾ ਵੀ ਇਹ ਮੇਰੇ ਵੀ ਤੋਤੇ ਲਾਊਗਾ।
ਤੇ ਅੜਾਊਗਾ ਤੁਹਾਡੇ ਵੀ ਤੋਤੇ ਆਈ ਇਹ। ਪਹਿਲਾਂ ਮੈਨੂੰ ਐਂ ਦੱਸ ਬਾਈ, ਤੇਰੇ ਨਾਲ ਜ਼ਮੀਨ ਹੈਗੀ ਐ?
ਨਾ ਯਾਰ, ਜ਼ਮੀਨ ਤਾਂ ਰਾਮਿਆ ਮੇਰੇ ਨਾਲ ਹੈ ਹੀ ਨਹੀਂ ਯਾਰ, ਨਾ ਹੀ ਮੈਨੂੰ ਬੁੜੇ ਨੇ ਕਰਾਈ ਹੈ ਮੇਰੇ ਨਾਲ ਯਾਰ।
ਤੇ ਤੂੰ ਕਿੱਥੋਂ ਡੋਲਾ ਭਾਲਦਾ ਫਿਰ?
ਕਿਆ
ਕਿਉਂਕਿ ਜ਼ਮੀਨ ਤਾਂ ਬੁੜੇ ਦੇ ਨਾਂ ਵੀਹ ਕਿੱਲੇ ਆ, ਉਹਦਾ ਭਾਵੇਂ ਅੱਜ ਵਿਆਹ ਕਰਾ ਲੈ ਜ਼ਮੀਨ ਦੇ ਸਿਰ ਤੇ।
ਗੱਲ ਤੇਰੀ ਸਹੀ ਹੈ ਰਾਮਿਆ ਯਾਰ,
ਉਹ ਜ਼ਮੀਨ ਤਾਂ ਕੋਈ ਟੋਟਾ ਆਪਦੇ ਨਾਂ ਲਵਾ, ਫੇਰ ਹੀ ਕੋਈ ਰਿਸ਼ਤਾ ਲੈ ਕੇ ਖੜੂਗਾ। ਭਾਲਦਾ ਡੋਲੇ ਆਏ ਇਹ।
ਤਾਂ ਰਾਮੇ ਦੀ ਸਹੀ ਹੈ ਤੇਰੀ, ਰਾਮਿਆ ਗੱਲ ਸਹੀ ਹੈ ਤੇਰੀ ਯਾਰ।
ਹਾਂ ਤੇ ਤੇਰੇ ਨਾਲ ਵੀ ਨਹੀਂ ਉਹੀ ਹੋਊਗੀ ਜਿਵੇਂ ਮੈਂ ਸੂਰਜਮੁਖੀ ਜੋ ਤੋਤੇ ਉਡਾਉਂਦਾ ਰਿਹਾ ਨਾ, ਕਦੋਂ ਉਮਰ ਵਾਲੇ ਤੇਰੇ ਤੋਤੇ ਉੱਡ ਗਏ ਪਤਾ ਹੀ ਨਹੀਂ ਲੱਗਣਾ ਤੈਨੂੰ ਵੀ।
ਹਾਂ
ਤੇ ਉੱਡੇ ਵੀ ਪਏ ਹੀ ਅੱਧ ਪਚੱਧ ਤਾਂ।
ਤੂੰ ਯਾਰ ਮੇਰੀ ਗੱਲ ਸੁਣ, ਹੁਣ ਵਿਆਹ ਦਾ ਤਾਂ ਫਿਰ ਕੋਈ ਹੱਲ ਕਰ ਗਏ ਆਪਾਂ ਯਾਰ, ਮੇਰਾ ਤਾਂ ਲਾਜ਼ਮੀ ਕਰ, ਛੋਟੇ ਦਾ ਤਾਂ ਹੁਣ ਗੰਦ ਨਿਕਲ ਗਿਆ ਉਹ ਤਾਂ ਯਾਰ, ਉਹਦਾ ਆਸ ਹੀ ਛੱਡ ਦੋ ਯਾਰ।
ਹਾਂ ਤੂੰ ਐਂ ਕਰ ਫਿਰ, ਉਹਦਾ ਤਾਂ ਮੈਂ ਉਹਦਾ ਤਾਂ ਬਾਈ ਮੈਂ ਤੈਨੂੰ ਇੱਕ ਹੋਰ ਵੀ ਦੱਸਦਾ ਤਰੀਕਾ।
ਹੂੰ।
ਉਹਦਾ ਤਾਂ ਜੇ ਹੋਣ ਵੀ ਲੱਗਾ ਤੂੰ ਭਾਨੇ ਮਾਰੀ, ਪਤਾ ਕਿਉਂ?
ਅੱਛਾ। ਹਾਂ
ਆਪ ਤਾਂ ਡੁੱਬਿਆ ਹੀ ਡੁੱਬਿਆ ਉਹ, ਠੀਕ ਆ, ਹੋਰ ਕਿਸੇ ਘਰ ਨੂੰ ਨਾ ਡੋਬਦੇ, ਆਪ ਤਾਂ ਨਸ਼ਾ ਕਰਦਾ, ਕਿਸੇ ਬਗਾਨੀ ਧੀ ਨੂੰ ਨਾ ਡੋਬੋ ਬਾਈ, ਗੱਲ ਸਿੱਧੀ ਆ ਆਪਣੇ ਕੋਲੇ ਦਾ।
ਹਾਂ। ਰਾਮਾ ਯਾਰ, ਮੈਂ ਤਾਂ ਕਦੇ ਐ ਸੋਚਦਾ ਵੀ ਯਾਰ ਇੱਧਰੋਂ ਨਾ ਜਿੱਧਰੋਂ ਲੋਕ ਲਈ ਆਉਂਦੇ ਇੱਧਰੋਂ ਨਾ ਲੈ।
ਹਾਂ ਮੁੱਲ ਮੱਲ ਦਾ ਕਰੇਵਾ ਹੀ ਲਿਆ ਤੂੰ ਵੀ, ਮੁੱਲ ਮੱਲ ਦਾ ਕਰੇਵਾ ਲਿਆ।
ਅੱਛਾ।
ਹਾਂ ਇਹ ਨਾ ਤਾਂ ਮੈਨੂੰ ਬੁੜੇ ਨੇ ਕਿਸੇ ਪਾਸੇ ਨਿਕਲਣ ਦਿੱਤਾ, ਮੈਨੂੰ ਤਾਂ ਇਹਨੇ ਆਪਦੇ ਜੋਗਾ ਹੀ ਰੱਖਿਆਗਾ।
ਹਾਂ
ਹੁਣ ਵੀ ਕਹਿ ਦਿੰਦਾ ਕਦੇ ਕਦੇ, ਰਾਮੈ ਯਾਰ ਤੂੰ ਬੰਦਾ ਮੇਰੇ ਨਾਲ ਬਹੁਤ ਚਿਰ ਦਾ ਪੁਰਾਣਾ ਹੈ, ਲੱਲੇ ਪੇਪੇ ਦਾ ਬਥੇਰੇ ਮਾਰਦਾ।
ਹਾਂ। ਹੂੰ। ਕਹਿੰਦਾ ਸੀ ਬਾਪੂ, ਕਹਿੰਦਾ ਰਾਮੇ ਨੂੰ ਅੱਗੇ ਰਿਸ਼ਤਾ ਰਾਮੇ ਨੂੰ ਵੀ ਕਰਾਵਾਂਗੇ।
ਉਹ ਯਾਰ ਜੇ ਕਰਾਊਗਾ ਤਾਂ ਫੇਰ ਹੀ ਐ, ਜਦੋਂ ਕਹਿ ਦਿੰਦਾ ਮੇਰੇ ਤਾਂ ਮਨ 'ਚ ਲੱਡੂ ਜੇ ਫੁੱਟਣ ਲੱਗ ਜਾਂਦੇ ਆ ਵਿਆਹ ਦੇ ਨਾਂ ਤੇ।
ਐਂ ਮੇਰੇ ਹੁੰਦਾ ਯਾਰ ਵੀ ਮੈਨੂੰ।
ਤੇ ਭਰਾਵਾ ਹੁਣ ਕਰਗੇ ਕੀ, ਜਦੋਂ ਗੱਲ ਫੇਰ ਕੰਮ ਥੱਲੇ ਦੱਬੀ ਜਾਂਦੀ ਆ ਕੇ।
ਕੰਮ ਦਾ
ਐ ਕਰ ਰਾਮਿਆ, ਆ ਹੁਣ ਵੇਖ ਲਾ ਝੋਨਾ ਲਾਈ ਜਾਂਦੇ ਸੀ, ਅੱਜ ਆ ਫਲਾਨੀ ਫੱਕ ਬੀਜ ਲਾ, ਆ ਬੀ ਬੀਜਣ ਵਾਲਾ, ਉਹ ਬੀਜਣ ਵਾਲਾ, ਆ ਵੱਟਾਂ ਤੇ ਹੀ ਫੇਰ ਤੋਰੀ ਫਿਰਦਾ।
ਹੂੰ ਹੂੰ
ਐ ਨਹੀਂ ਪਤਾ ਕਦੋਂ ਲੈ ਕੇ ਜਾਊਗਾ ਕਦੋਂ ਨਹੀਂ ਭਰਾਵਾ, ਇਹਦਾ ਕੋਈ ਪਤਾ ਨਹੀਂ।
ਰਾਮਾ ਇੱਕ ਹੋਰ ਗੱਲ ਹੈ ਯਾਰ, ਹੁਣ ਕਾਲਜ ਕੂਲਜ ਜਾਂਦੇ ਆ ਯਾਰ, ਯਾਰ ਉੱਥੇ ਲੋਕ ਪਤਾ ਨਹੀਂ ਯਾਰ ਕਿਵੇਂ ਆਏ ਵਿਆਹ ਵੂ ਕਰਾ ਲੈਂਦੇ ਯਾਰ, ਆਪਣਾ ਤਾਂ ਯਾਰ ਮੇਰਾ ਤਾਂ ਉਹ ਵੀ ਨਹੀਂ ਕੋਈ ਯਾਰ ਸਮਝ ਨਹੀਂ ਆਉਂਦੀ ਕੰਮ ਯਾਰ।
ਹਾਂ ਹਾਂ, ਉਹ ਭਰਾਵਾ ਜਿਨ੍ਹਾਂ ਦੇ ਦਿਮਾਗ, ਜਿਨ੍ਹਾਂ ਦੀ ਸੋਚ ਉਹੇ ਜੀ ਹੋਈ ਵੀ ਹੈ ਨਾ, ਉਹ ਇਹੇ ਜਿਹੇ ਪੁੱਠੇ ਸਿੱਧੇ ਕੰਮ ਕਰ ਲੈਂਦੇ।
ਹਾਂ
ਆਪਾਂ ਕੰਮਾਂ 'ਚ ਵੜੇ ਵੇ ਆ, ਆਪਣਾ ਪੁੱਠੇ ਸਿੱਧੇ ਪਾਸੇ ਦਿਮਾਗ ਜਾਂਦਾ ਨਹੀਂ, ਤੇ ਆਪਾਂ ਇਹ ਕੰਮ ਤੋਂ ਮੰਨਦੇ ਆ ਅਲਰਜੀ।
ਆਪਾਂ ਤਾਂ ਕੰਮਾਂ 'ਚ ਬੜੇ ਵੇ ਆ ਮੈਂ। ਹਾਂ ਮੇਰਾ ਹੁਣ ਰਾਮਾ ਇਹ ਹੈ ਵੀ ਮੈਂ ਹੁਣ ਲੱਗਣਾ ਡਰਾਇੰਗ ਟੀਚਰ
ਹਾਂ ਠੀਕ ਹੈ,
ਆਪਣੇ। ਹਾਂ ਮੈਂ ਲੱਗੂਗਾ ਡਰਾਇੰਗ ਟੀਚਰ ਤੇ ਬਸ ਥੋੜੇ ਦਿਨਾਂ ਨੂੰ ਮੇਰਾ ਮੰਨ ਕੇ ਚੱਲ ਜਦੋਂ ਰਿਜ਼ਲਟ ਆ ਗਿਆ, ਠੀਕ ਹੈ, ਮੈਂ ਨਾਲ ਦੀ ਨਾਲ ਸਰਕਾਰੀ ਕਾਗਜ਼ ਭਰ ਕੇ ਡਰਾਇੰਗ ਟੀਚਰ ਹੀ ਲੱਗਣਾ ਮੈਂ।
ਹਾਂ ਹਾਂ,
ਹਾਂ ਇੱਥੇ ਟੀਚਰ ਲੱਗਣਾ, ਮੇਰਾ ਇਰਾਦਾ ਹੀ ਟੀਚਰ ਦਾ ਯਾਰ।
ਅੱਛਾ ਟੀਚਰ ਲੱਗੇਗਾ ਹੁਣ ਤੂੰ? ਹੈਂ ਠੀਕ ਆ, ਟੀਚਰ ਲੱਗਣ ਨੂੰ ਫਿਰ ਉਹ ਪਹਿਲਾਂ ਵਿਆਹ ਵੂਹ ਦਾ ਸੋਚ ਲਾ ਓਏ, ਕਿਤੇ ਟੀਚਰਾਂ ਟੀਚਰਾਂ 'ਚ ਹੀ ਰਹਿ ਜੇ ਤੂੰ,
ਮੈਨੂੰ ਐ ਲੱਗਦਾ ਯਾਰ ਵੀ ਮੈਂ ਡਰਾਇੰਗ ਟੀਚਰ ਬਣਨ ਨੂੰ ਫਿਰਦਾ, ਮੈਨੂੰ ਖੁਦ ਨੂੰ ਟੀਚਰ ਨਾ ਹੋ ਜਾਏ ਕਿਤੇ ਯਾਰ ਮੈਂ ਯਾਰ।
ਤੇ ਟੀਚਰਾਂ ਦਾ ਤੇਰੇ ਨਾਲ ਹੋਈ ਜਾਂਦੀਆਂ, ਤੇਰੇ ਮੂੰਹ ਤੇ ਨਹੀਂ ਕੋਈ ਕਰਦਾਗਾ।
ਅੱਛਾ
ਆ ਵਾਲ ਵੀ ਵੇਖ ਭਰਾਵਾ, ਹਜੇ ਮੇਰੇ ਘੱਟ ਚਿੱਟੇ ਆ, ਤੇਰੇ ਵੱਧ ਦਿੰਦੇ ਆ।
ਓਏ ਫਿਰ ਮੈਂ ਕੀ ਕਰਾਂ, ਮੇਰਾ ਸਾਰਾ ਅੱਖਾਂ ਦਿਮਾਗ ਸਾਰਾ ਕਿਤਾਬਾਂ 'ਚ ਹੀ ਵੜਿਆ ਰਹਿੰਦਾ ਸਾਰਾ ਦਿਨ।
ਤੂੰ ਤਾਂ ਬਣ ਗਿਆ ਕਿਤਾਬੀ ਕੀੜਾ ਭਰਾਵਾ, ਤੇ ਮੇਰੇ ਹੱਥ 'ਚੋਂ ਆਹ ਕਹੀ ਕੁਹਾੜਾ ਦਾਤੀਆਂ ਨਹੀਂ ਜਾਂਦੀਆਂ, ਤੇ ਬੁੜਾ ਆਪਾਂ ਨੂੰ ਰੱਖੂਗਾ ਐਂ।
ਹਾਂ ਹੁਣ ਬੁੜੇ ਦੇ ਫਿਰ ਕੀ ਸਕੀਮ ਪਾਈਏ ਆਪਾਂ ਯਾਰ?
ਮੈਂ ਤਾਂ ਤੈਨੂੰ ਹੋਰ ਆਣਾ, ਗੁੱਸਾ ਤਾਂ ਮੰਨੀ ਨਾ।
ਹਾਂ ਮੈਂ ਤਾਂ ਕਹਿਣਾ ਪਏ ਦਾ ਗੂਠਾ ਗੱਠਾ ਹੀ ਲਵਾ ਲਈਏ ਕਿਤੇ ਯਾਰ।
ਉਹ ਗੂਠਾ ਨਹੀਂ ਓਏ ਕੰਜਰਾ, ਗੂਠਾ ਨਹੀਂ ਦੱਬ।
ਹਾਂ ਹਾਂ
ਮੈਂ ਤਾਂ ਨਾ ਬੁੜੇ ਨਹੀਂ ਦੁਬਾਰੇ ਵਿਆਹ ਦੇ ਓਏ।
ਓਏ ਬੁੜੇ ਨੂੰ ਤਾਂ ਵਿਆਹ ਦਾ ਆਪਾਂ ਨੂੰ ਨਹੀਂ ਹੁੰਦਾ, ਬੁੜੇ ਤੋਂ ਹੀ ਕਰਾਉਣਾ ਯਾਰ।
ਉਹ ਕੁਛ ਨਹੀਂ ਹੁੰਦਾ, ਆਪੇ ਜਦੋਂ ਉਹਦਾ ਹੋਇਆ ਆਪੇ ਆਖੂਗਾ ਤਾਂ ਸਹੀ।
ਓਏ ਨਹੀਂ ਯਾਰ ਉਹ ਬੁੜੇ ਦਾ ਛੱਡ ਖੜਾ ਯਾਰ, ਤੂੰ ਆਪਣੇ ਬਾਰੇ ਸੋਚ, ਬੁੜੇ ਦਾ ਨਹੀਂ ਯਾਰ, ਆਪਣਾ ਮੇਰਾ ਮੇਰੇ ਮੇਰੇ ਬਾਰੇ ਪਲਾਨ ਕਰ ਕੋਈ ਜ਼ਿਆਦਾ ਜ਼ਿਆਦਾ ਜ਼ਿਆਦਾ।
ਬੁੜੇ ਦਾ ਨਹੀਂ ਕਰਨਾ ਫੇਰ ਹੁਣ ਫੇਰ ਹੁਣ ਕੀ ਤੇਰੇ ਬਾਰੇ ਐ ਕਰਦਾ ਮੇਰੇ ਗੱਲ। ਫਿਰ ਮੈਂ ਇੱਕ ਬਾਬੇ ਨੂੰ ਜਾਣਦਾ ਤੇ ਆਪਾਂ ਨੂੰ ਉਹਦੇ ਕੋਲੇ ਜਾਣਾ ਪਊ।
ਹਾਂ ਬਾਬੇ ਦੇ ਕੋਲ ਚਲੇ ਗਏ,
ਹਾਂ ਬਾਬੇ ਕੋਲੇ ਜਾਣਾ,
ਸਹੀ ਗੱਲ ਆ ਤੇਰੀ।
ਹਾਂ ਬਾਬੇ ਕੋਲੇ ਜਾਵਾਂਗੇ ਫਿਰ ਹੱਲ ਕਰ ਲਾਂਗੇ।
ਹਾਂ ਫਿਰ ਐਂ ਕਰਦੇ ਆ ਯਾਰ ਨਾ ਉਹ ਕਿਵੇਂ ਪੱਕਾ ਮਤਲਬ ਸਾਰਾ ਕੀਤਿਆਂ ਕਰਾਈਆਂ ਵਾਲਾ ਬਾਬਾ, ਉਹ ਕਰਨੀਆਂ ਵਾਲਾ ਬਾਬਾ ਓਹੋ ਨਹੀਂ ਮਤਲਬ ਮੇਰਾ ਕਰ ਦੂ ਹੂਲਾ ਫੱਕ ਦੂ।
ਠੀਕ ਆ, ਬੁੜੇ ਨੂੰ ਨਾ ਦੱਸੀ, ਸਾਰਾ ਸਭ ਕੁਛ ਬਾਹਲੀ ਕਰਨੀ ਵਾਲਾ ਬਾਬਾ ਉਹਦਾ। ਹਾਂ ਤੇਰਾ ਹੂਰਾ ਹੂਲਾ ਉਹ ਪੂਰਾ ਵਧੀਆ ਫੱਕ ਦੂਗਾ।
ਹਾਂ
ਮੇਰੇ ਕੋਲ ਤਾਂ ਨਹੀਂ ਲੱਗਦਾ ਟਾਈਮ ਟੂਨ।
ਹਾਂ
ਉਹ ਦੂਜਾ ਨਹੀਂ ਵਿਸਾਖੇ ਕਾ ਸੀਰੀ, ਮੈਨੂੰ ਉਹਨੇ ਦੱਸਿਆ ਸੀ, ਕਹਿੰਦਾ ਤੂੰ ਨਾ ਕੋਈ ਆਪਦਾ ਪਾ ਕਰਾ।
ਹਾਂ ਅੱਛਾ ਪਾ ਕਰਾ।
ਹਾਂ ਤੇ ਤੂੰ ਮੈਂ ਤੈਨੂੰ ਦੱਸਦਾ ਗੱਲ, ਬੁੜੇ ਦੇ ਕੰਨਾਂ 'ਚ ਭਿਣਕਣਾ ਪੈ ਜੇ, ਨਹੀਂ ਆਪਣੇ ਦੋਨਾਂ ਦੇ ਇਹੋ ਜਿਹੇ ਲਲੇਰ ਤਰਾਊ ਉਹ, ਤੇ ਤੈਨੂੰ ਪਤਾ ਖੁੰਡਾ ਕਿੱਡਾ ਉਹਦੇ ਕੋਲੇ।
ਹਾਂ ਨਾ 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 ਉਹਨੂੰ ਨਹੀਂ ਦੱਸਣਾ, ਉਹਨੂੰ ਨੀ ਦੱਸਦੇ ਆਪਾਂ।
ਹਾਂ ਉਹਨੂੰ ਨਾ ਦੱਸ ਦੁੱਸਣੀ।
ਤੇ ਮੇਰੀ ਗੱਲ ਸੁਣ ਲੈ, ਪੈਸੇ ਟਕੇ ਦਾ ਵੀ ਕੋਈ ਮਾੜਾ ਮੋਟਾ ਅਰੇਂਜ ਕਰਕੇ।
ਹਾਂ ਓਏ ਉਹ ਥੋੜਾ ਬਹੁਤਾ ਆਪਾਂ ਕਰ ਲਾਂਗੇ ਹੱਲ, ਕੋਈ ਨਹੀਂ।
ਅੱਛਾ
ਹਾਂ ਉਹਦੇ ਨਾਲ ਗੱਲ ਪਹਿਲਾਂ ਪੱਕੀ ਕਰਾਂਗੇ, ਪੈਸੇ ਤੇ ਤਾਂ ਦੇਣਾ ਹੀ ਪਊ, ਪੈਸੇ ਤੇ ਤਾਂ ਖਾਲੀ ਹੱਥ ਮੂੰਹ ਨੂੰ ਨਹੀਂ ਜਾਂਦਾ ਫਿਰ।
ਹਾਂ ਕੋ ਕੋਈ ਨਾਰੀਅਲ ਨੂਰੀਅਲ ਵੀ ਲਟਰ ਪਟਰ ਸਾਰਾ ਕੁਝ।
ਹੈ ਜਿਹੜਾ ਕੁਛ ਉਹਨੇ ਕਿਹਾ ਆਪਾਂ ਟੂਣਾ ਟਣਾਮਣ ਕਰਾਂਗੇ, ਕੋਈ ਨਹੀਂ।
ਬਾਬੇ ਕੋਲੇ ਚੱਲ ਗਏ ਹਨਾ।
ਹਾਂ ਬੁੜੇ ਦਾ ਆਪਣਾ।
ਫਿਰ ਐਂ ਕਰ, ਮੇਰੀ ਗੱਲ ਸੁਣ, ਛੇਤੀ ਨਿਬੇੜ ਕੰਮ, ਮੈਨੂੰ ਤਾਂ ਵਿਆਹ ਦਾ ਬੜਾ ਲਾਲਚ ਹੋਇਆ ਪਿਆ।
ਹਾਂ ਹਾਂ
ਛੇਤੀ ਕਰ, ਮੈਥੋਂ ਨਾਰੀਅਲ ਨੂਰੀਅਲ ਜਿਹੜਾ ਮਰਜ਼ੀ ਤਰਾਲਾ।
ਹਾਂ
ਤੇ ਤੂੰ ਮੈਨੂੰ ਐਂ ਦੱਸ ਵੀ ਬਾਬੇ ਕੋਲੇ ਚੱਲਣਾ ਆਪਾਂ, ਪੱਠੇ ਪੁੱਠੇ ਛੱਡ ਦੇ ਯਾਰ, ਉਹਨੂੰ ਕਹਿ ਮੈਂ ਨਹੀਂ ਬਣਾਉਂਦਾ ਪੱਠੇ, ਵੜਦਾ ਯਾਰ ਕਹਿ।
ਮੇਰੀ ਗੱਲ ਸੁਣ ਲਾ, ਉਹ ਫੇਰ ਟੱਪੂਗਾ, ਉਹਨੂੰ ਜਵਾਬ ਦੇਣਾ ਮੈਨੂੰ ਭਰਾਵਾ ਔਖਾ, ਪੈਸਾ ਧੇਲਾ ਵੀ ਲੈਣਾ ਹੁੰਦਾ ਉਹ ਤੋਂ ਮੈਂ।
ਹਾਂ ਫਿਰ ਐਂ ਕਰ, ਛੇਤੀ ਵੱਢ, ਕਿਸੇ ਦੇ ਨਾ ਕੰਨਾਂ ਦੇ ਵੀ ਕੰਨ ਹੁੰਦੇ ਆ, ਕਿਸੇ ਨੂੰ ਪਤਾ ਨਾ ਲੱਗ ਜੇ ਵੀ ਆਪਾਂ ਬਾਬੇ ਕੋਲੇ ਜਾਂਦੇ ਆ।
ਹਾਂ ਹਾਂ ਬਸ ਠੀਕ ਆ, ਤੂੰ ਨਾ ਗੱਲ ਕਰਦੀ ਕਿਸੇ ਕੋਲੇ।
ਨਹੀਂ ਨਹੀਂ ਮੈਂ ਮੈਂ ਨਹੀਂ ਕਰਦਾ।
ਨਾਲੇ ਜਿਹੜੀ ਮੈਂ ਤੈਨੂੰ ਛੋਟੇ ਵਾਲੀ ਗੱਲ ਕਹੀ ਆ, ਬੁੜਾ ਫਿਰਦਾ ਛੋਟੇ ਨੂੰ ਪਹਿਲਾਂ, ਜੇ ਛੋਟਾ ਵਿਆਹਿਆ ਗਿਆ ਨਾ ਤੇ ਪੰਗਾ ਪੈ ਜਾਊਗਾ।
ਹਾਂ ਹੈਂ ਹਾਂ ਪੰਗਾ ਮੈਂ ਵਿਚਾਲਿਓਂ ਚੀਰ ਦੂੰਗਾ ਮੈਂ ਇੱਕ ਅੱਧੇ ਨੂੰ।
ਮੈਂ ਉਹਨੂੰ ਸਮਝਾਇਆ ਦਾ, ਉਹ ਗਰਮੀ ਨਾ ਹੋ, ਐਵੇਂ ਗਰਮ ਨਾ ਹੋ, ਮੈਂ ਤੈਨੂੰ ਗੱਲ ਸਮਝਾਉਣਾ।
ਹਾਂ
ਛੋਟੇ ਦਾ ਤਾਂ ਆਪਾਂ ਹੋਣ ਨਹੀਂ ਦੇਣਾ ਯਾਰ, ਮੈਂ ਤੇਰੇ ਨਾਲ ਐ।
ਬੇਫਿਕਰ ਰਹਿ, ਉਹਦਾ ਜਮਾਂ ਨਹੀਂ ਹੋਣ ਦਿੰਦੇ।
ਉਹ ਆਪਾਂ ਕਿ ਕੋਈ ਬਗਾਨੀ ਧੀ ਡੁੱਬਣ ਨਹੀਂ ਦੇਣੀ ਬਸ, ਠੀਕ ਆ?
ਨਹੀਂ ਯਾਰ ਤੇ ਮੇਰੀ ਗੱਲ ਸੁਣ ਲਾ, ਛੇਤੀ ਕੰਮ ਨਵੇੜ, ਨਾਰੀਅਲ ਨਾਲ ਕੰਮ ਬਣਦਾ, ਆਪਾਂ ਹੋਰ ਕੀ ਭਾਲਦੇ ਆ ਯਾਰ, ਛੇਤੀ ਚੱਲ।
ਹਾਂ ਹਾਂ ਬਾ ਕੋਈ ਨੀ, ਬੁੜੇ ਨੂੰ ਨਾ ਦੱਸ ਦਿੰਨੇ ਇਹੋ ਜਿਹੇ ਤਰਾਊ ਲਲੇਰ ਆਪਣੇ ਉਹ।
ਨਹੀਂ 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 ਬੁੜੇ ਨੂੰ ਨਹੀਂ ਦੱਸਦਾ, ਛੇਤੀ ਪੱਠੇ ਵੱਢ ਕੇ ਮੈਨੂੰ ਨਾ ਆ ਜੀ ਮੇਰੇ ਕੋਲ, ਛੇਤੀ ਆ ਜੀ।
ਮੈਂ ਆ ਗਿਆ ਬਸ।
ਚੰਗਾ ਰਾਮਿਆ ਓਏ।
ਚੰਗਾ ਚੰਗਾ ਚੰਗਾ, ਚੱਲ ਤੂੰ।
Sorry ass D J.
ਗੱਲ ਸੁਣੋ ਵੱਡਿਆ, ਕੱਲ ਤਾਂ ਆਪਣਾ ਨਹੀਂ ਲੱਗਿਆ ਟਾਈਮ, ਮੀਂਹ ਆਈ ਗਿਆ ਸਾਰੀ ਦਿਹਾੜੀ।
ਹੂੰ ਅੱਛਾ
ਹੁਣ ਨਾ ਬਾਬੇ ਕੋਲੇ ਨਾਲ ਤਾਂ ਕੋਈ ਹੋਣਾ ਨਹੀਂ ਐਸ ਵੇਲੇ, ਤੇ ਤਾਂਿਓ ਮੈਂ ਤਾਂ ਨਾ ਬੁੜੇ ਤੋਂ ਬਚਦਾ ਬਚਾਉਂਦਾ ਤੈਨੂੰ ਵਲ ਵੁਲ ਕੇ ਲੈ ਕੇ ਆਇਆ ਮਸਾਂ।
ਐਸ ਵੇਲੇ। ਹਾਂ
ਤੂੰ ਕਹਿੰਦਾ ਸੀ ਮੈਂ ਜਾਂਦਾ ਨਹੀਂ ਜਾਂਦਾ ਨਹੀਂ, ਮੈਂ ਤੈਨੂੰ ਇੱਥੇ ਹੀ ਲੈ ਕੇ ਆਉਂਦਾ ਸੀ।
ਤੇ ਮੇ ਮੈਨੂੰ ਐ ਲੱਗਦਾ ਇਹ ਕਿਹੜੇ ਡੋਲੇ ਲਿਆ ਕੇ ਦਊ ਆਪਾਂ ਨੂੰ ਯਾਰ।
ਓਏ ਤੂੰ ਬੇਂਦਾ ਬਾਬਾ, ਇਹ ਇਹ ਬਾਬਾ ਬੂਈਆਂ ਵਾਲਾ ਬਹੁਤ ਪਹੁੰਚ ਬੜਾ ਪਹੁੰਚਾ ਵਾ, ਬੜਾ ਪਹੁੰਚਾ ਬਾਬਾ, ਬਹੁਤ ਸੋਹਣਾ, ਬਹੁਤ ਚਿਹਰੇ ਤੇ ਨੂਰ ਆ ਉਹਦੇ।
ਹਾਂ ਨਹੀਂ ਪੂਰੀ ਮਤਲਬ ਪੂਰੀ ਸੋਹਣੀ ਸੋਹਣੀ ਕੁੜੀ ਲਿਆ ਕੇ ਦਊ ਹੈ। ਚਲੋ ਫਿਰ ਚਲ ਗਏ ਯਾਰ ਬਾਬੇ ਕੋਲੇ।
ਹਾਂ ਤਾਂ ਸਹੀ, ਤੂੰ ਬੜਾ ਨੂਰ ਆ ਬਾਬੇ ਦੇ ਚਿਹਰੇ ਤੇ।
ਮੇਰੀ ਗੱਲ ਪੂਰੀ। ਅੱਛਾ ਚਲੋ ਉਹ ਚਲ ਗਏ।
ਹਾਂ ਹਾਂ ਮੈਂ ਤਾਂ ਨਾ ਮੇਰੇ ਬੁੜਾ ਮੈਨੂੰ ਪੈਸੇ ਕਿੱਥੇ ਦਿੰਦਾ, ਤੇ ਹੋਰ ਬੜਾ ਪਹੁੰਚਿਆ ਵਾ ਬਾਬਾ ਇਹ ਤਾਂ।
ਆ ਬਾਬਾ ਵਾ ਡੇਰੇ ਵਾਲਾ ਲੱਗਦਾ ਤਾਂ ਹੈਗਾ ਬਈ ਜਿਹੜੇ ਹਿਸਾਬ ਨਾਲ
ਇਹਦਾ ਬਾਬਾ ਨਾ ਭਮੱਕੜ ਕੱਢ ਦਿੰਦਾ, ਬੂਈਆਂ ਵਾਲਾ ਬਾਬਾ ਇਹ।
ਇਹ।
ਹਾਂ ਜੈ ਹੋਵੇ ਬਾਬਿਆਂ ਦੀ, ਜੈ ਹੋਵੇ, ਜੈ ਹੋਵੇ, ਜੈ।
ਠੀਕ ਆ ਓਏ, ਜੈ ਹੋਵੇ ਬਾਬਿਆਂ ਦੀ। ਮੱਥਾ ਟੇਕੋ ਬਾਬਾ ਨੂੰ ਪਹਿਲਾਂ।
ਲਾ ਟੇਕ, ਤੂੰ ਵੀ ਮੱਥਾ ਟੇਕ।
ਲਓ ਬਾਬਾ ਜੀ
ਜੈ ਹੋਵੇ ਬਾਬਿਆਂ ਦੀ, ਜੈ ਹੋਵੇ।
ਆ ਮੱਥਾ ਟੇਕਦਾ ਬਾਬਾ ਜੀ। ਆ
ਹਾਂ ਜੈ ਹੋਵੇ।
ਆਓ ਭਗਤਾ, ਕਿਵੇਂ ਆਏ ਹੋ?
ਬਾਬਾ ਜੀ ਅਸੀਂ ਤਾਂ ਨਾ ਵਿਆਹ ਵਾਸਤੇ ਆਏ ਆ ਦੋਨੇ, ਨਾ ਤਾਂ ਮੇਰਾ ਹੁੰਦਾ ਤੇ ਇਹਦੇ ਵੀ ਓਟੇ ਲੱਗ ਗਏ, ਓਟੇ ਲੱਗ ਗਏ ਇਹਦੇ ਵੀ।
ਬਾਬਾ ਜੀ ਮੈਂ ਤਾਂ ਪੜਿਆ ਵੀ ਬਹੁਤ ਆ, ਮਿਲਦੀ ਨਹੀਂ ਕੁੜੀ ਨਹੀਂ ਕੋਈ ਦਿੰਦਾ ਅੱਜ ਕੱਲ, ਕੀ ਕਰੀਏ ਹੁਣ ਬਾਬਾ ਜੀ ਦੱਸੋ ਸਾਨੂੰ, ਕੋਈ ਕੋਈ ਅੰਤਰ ਧਿਆਨ ਕਰੋ
ਹਾਂ ਉਪਾ ਕਰੋ ਸਾਡਾ ਕੋਈ ਬਾਬਾ।
ਜਿਹੜੇ ਹਿਸਾਬ ਨਾਲ ਤੁਸੀਂ ਰੁਪਈਆ ਰੁਪਈਆ ਟੇਕਿਆ, ਤੁਸੀਂ ਮੇਰੀ ਵੀ ਦਵਲੋਗੇ।
ਉਹ ਬਾਬਾ ਸਾਡੇ ਕੋਲੇ ਫਿਰ ਇੰਨਾ ਕੀ ਸੀਗਾ ਕੈਸ਼।
ਬਾਬਾ। ਵਿਆਹ ਕਰਾ ਦੇ ਕਿਰਾਂ, ਕੋਈ ਕੁੜੀ ਲਿਆ ਦੇ ਵਧੀਆ, ਜਿਹੜਾ ਕੁਛ ਤੂੰ ਆਖੇਗਾ ਉਹੀ ਲਿਆ ਕੇ ਦੇ ਦਾਂਗੇ ਤੈਨੂੰ ਯਾਰ।
ਹਾਂ ਕੋਈ ਕਰ ਦੇ ਸਾਡਾ ਬੰਨ ਸੋ ਬਸ ਆ ਚੱਲਦੇ ਹੁਣ।
ਹਾਂ
ਜੇ ਬਾਬੇ ਤੋਂ ਸੂਰਾਂ ਪਰ ਹੀ ਲੈਣੀ ਹੈ ਨਾ, ਤਾਂ ਇਹੋ ਜਿਹੇ ਟੇਕਣੇ ਪੈਂਦੇ ਆ, ਇਹੋ ਜਿਹੇ।
ਓ ਬਾਬਾ ਓਏ, ਇਹ ਜੇ ਵੀ ਟੇਕ ਦਿਆਂਗੇ, ਕੋਈ ਸਾਡਾ ਹੱਲ ਤਾਂ ਹੋਵੇ।
ਓਏ ਬਾਬਾ, ਹਜੇ ਤਾਂ ਕਿਰਾਂ ਸਾਨੂੰ ਬੁੜਾ ਦਵਾਨੀ ਨਹੀਂ ਦਿੰਦਾ, ਅਸੀਂ ਤਾਂ ਢਾਲੇ ਹੀ ਮਸਾਂ ਕਿਸੇ ਤੋਂ ਇੰਤਜ਼ਾਮ ਕਰਕੇ ਲੈ ਕੇ ਆਏ ਆ।
ਹਾਂ, ਇਹ ਵੀ ਮਸਾਂ ਲਿਆਏ ਹੈਗੇ ਅਸੀਂ ਤਾਂ ਚੱਕ ਕੇ ਘਰੋਂ।
ਕਿਹੜਾ ਹੱਲ ਕਰ, ਜਿਵੇਂ ਮਰਜ਼ੀ ਕਰ, ਕੁਛ ਕਰ, ਜਿਵੇਂ ਮਰਜ਼ੀ ਕਰ, ਅਸੀਂ ਤਾਂ ਤੇਰੇ ਓਟ ਆਸਰਾ ਹੀ ਲੈ ਕੇ ਆਏ ਆ ਤੇਰਾ ਵੀ ਬਾਬਾ ਹੀ ਹੱਲ ਕਰੂਗਾ।
ਕਿਹੜਾ ਸਾਡਾ ਹੱਲ ਕਰ ਦੇ।
ਬੂਈਆਂ ਵਾਲਾ ਬਾਬਾ ਨਾਮ ਬਹੁਤ ਆ ਬਾਬਾ ਜੀ ਤੁਹਾਡਾ, ਬੂਈਆਂ ਵਾਲੇ ਬਾਬਾ, ਬੂਈਆਂ ਵਾਲੇ
ਹਾਂ,
ਚੱਲ ਕੋਈ ਨਹੀਂ, ਬਹਿ ਜਾਓ, ਕਰਦੇ ਆ ਹੱਲ।
ਬਾਬਾ ਹੋਈ ਪਈ ਐ। ਲਓ ਵੀ ਆਇਓ, ਬਹਿ ਜਾਓ, ਬਾਬਾ ਜੀ ਕਰਨਗੇ ਕੁਛ, ਬਾਬਾ ਨਾਲ ਕੁਛ ਨਾ ਕੁਛ ਤਾਂ।
ਕਰੂਗਾ ਬਾਬਾ ਹੱਲ ਵਿਚਾਰਾ ਆਪਣਾ।
ਜੈ ਹੋ ਬਾਬਿਆਂ ਦੀ।
ਜੈ ਹੋਵੇ ਬਾਬਿਆਂ ਦੀ।
ਬਾਬਾ ਜੀ, ਮੈਂ ਤਾਂ ਤੁਹਾਨੂੰ ਇੱਕ ਬੋਤਲ ਤੇ ਮੁਰਗੀ ਵੀ ਲਿਆ ਕੇ ਦੇ ਦੂੰਗਾ ਜੇ ਮੈਨੂੰ ਵਧੀਆ ਸੋਹਣੀ ਸੁਨੱਖੀ ਕੁੜੀ ਦਾ ਇੰਤਜ਼ਾਮ ਕਰ ਦੇ ਤੂੰ। ਮੈਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਫਿਰਦਾ, ਵਿਆਹ ਕੋਈ ਕੁੜੀ ਨਹੀਂ ਦਿੰਦਾ, ਆਉਂਦਾ ਮੁੜ ਜਾਂਦਾ, ਉਧਰੋਂ ਬੁੜਾ ਲੱਤ ਅੜਾਈ ਬੈਠਾ, ਬੁੜਾ ਨਹੀਂ ਹੋਣ ਦਿੰਦਾ।
ਬਾਬਾ ਸੇਲਜ਼ਮੈਨ ਆ, ਤੈਨੂੰ ਲਿਆ ਦੇ ਸੋਹਣੀ ਸੁਨੱਖੀ ਕੁੜੀ।
ਬਾਬਾ ਜੀ, ਤੁਸੀਂ ਤਾਂ ਸਾਰਾ ਕੁਝ ਹੀ ਕਰ ਸਕਦੇ ਹੋ, ਜਾਨੀ ਜਾਣੋ ਤੁਸੀਂ ਤਾਂ ਤੁਸੀਂ ਤਾਂ ਪੱਥਰਾਂ 'ਚ ਮੋਰੀਆਂ ਕਰਦੇ ਨੇ ਬਾਬਾ ਜੀ, ਪੱਥਰਾਂ 'ਚ।
ਤੁਸੀਂ ਸਭ ਜਾਨੀ ਜਾਣਾ ਬਾਬਾ ਜੀ, ਸਭ ਜਾਨੀ ਜਾਣਾ ਤੁਸੀਂ।
ਇਹ ਤਾਂ ਸਾਡੇ ਕੋਈ ਕਰਮਾਂ ਦੇ ਵਿੱਚ ਜਿਹੜਾ ਕੋਈ ਫਲਟ ਆ ਨਾ, ਉਹ ਕੱਢੋ ਬਾਬਾ ਜੀ।
ਕੋਈ ਰੇਖ ਚ ਆ ਕਰ ਆ ਬਾਬਾ ਜੀ, ਮੇਰਾ ਹੱਥ ਹੀ ਵੇਖ ਦਿਓ, ਹੱਥ ਵੇਖ ਲਾ ਲੈ।
ਹੱਥ ਵੇਖ ਰਾਮੇ ਦਾ ਹੱਥ ਵੇਖ।
ਜਨਾਨੀ ਤਾਂ ਤੇਰੇ ਕਰਮਾਂ 'ਚ ਹੈਗੀ ਆ।
ਅੱਛਾ,
ਹੂੰ, ਆ ਬੈਠੀ
ਹਾਂ।
ਆ, ਫੜ ਲਈ।
ਓਏ ਬਾਬਾ, ਇਹ ਕੰਮ ਨਾ ਕਰ।
ਓ ਬਾਬਾ ਜੀ
ਉਹ ਭਰਾ ਮੇਰੀ ਆ, ਮੈਂ ਫੜੂਗਾ, ਤੂੰ ਕਾਹਦਾ ਫੜੀ ਜਾਂਦਾ ਯਾਰ?
ਛੱਡ। ਓ ਬਾਬਾ, ਸਾਡੀ ਜਨਾਨੀ ਕੋ ਫੜੀ ਜਾਂਦਾ ਯਾਰ?
ਹਾਂ, ਇਹ ਕੰਮ ਨਾ ਕਰ ਬਾਬਾ।
ਓਏ ਮਸਾਂ ਦਾ ਯਾਰ ਹੁਣ ਲਿਆਂਦੀ ਆ ਯਾਰ।
ਓਏ ਇਹ ਤਾਂ ਮੇਰੇ ਕਰਮਾਂ 'ਚ ਲਿਖਿਆ, ਤੂੰ ਫੜੀ ਜਾਂਦਾ।
ਜਾ ਫਿਰ, ਇਹ ਵੀ ਨਹੀਂ ਆਉਂਦੀ।
ਲੈ ਉਹ ਬਾਬਾ, ਐ ਨਹੀਂ ਮੈਂ
ਓ ਯਾਰ ਨਹੀਂ ਨਹੀਂ ਬਾਬਾ ਯਾਰ, ਕੀ ਕਹੀ ਜਾਣਾ ਮਸਾਂ ਦਾ ਯਾਰ,
ਫੜੀ ਫੜਾਈ ਛਡਾਤੀ ਤੂੰ ਮੈਥੋਂ।
ਤੈਨੂੰ ਕਹਿੰਦਾ ਤੇ ਫਿਰ ਤੂੰ ਕਿਉਂ ਫੜਦਾ? ਮੈਨੂੰ ਕਹਿ ਵੀ ਤੂੰ ਫੜ।
ਐ ਨਾ ਕਰ ਬਾਬਾ ਯਾਰ ਮਸਾਂ
ਉਹ ਬਾਬਾ ਸਾਡੇ ਹੱਥ 'ਚ ਆ, ਸਾਨੂੰ ਫੜ ਲੈਂਦੇ ਯਾਰ। ਫਿਰ ਜੇ ਤੂੰ ਸ- ਇਹ
ਐ ਨਾ।
ਚੱਲ ਲਿਆ
ਕੰਮ ਨਾ ਕਰ। ਹਾਂ, ਫੜ ਕੇ ਮੈਨੂੰ ਫੜਾ ਵੀ ਆਹ ਲੈ ਭਾਈ,
ਅੜ ਜਾ ਹੁਣ ਇੱਥੋਂ, ਪਤਾ ਨਹੀਂ ਕਿਹੜੇ ਰਾਹ ਪੈ ਗਈ ਉਹ।
ਫੜ ਲਿਆ, ਫੜ ਲਿਆ, ਜਾਨੀ ਜਾਣਾ ਤੂੰ ਤਾਂ।
ਆਹ ਦੇਖਾ ਕਾਲਾ ਜਿਹਾ ਤੇਲਣ, ਇਹ ਜਨਾਨੀ ਆ।
ਹਾਂ, ਇਹ ਉਹੀ ਆ, ਫੜ ਲੈ, ਘੁੱਟ ਲਈ, ਘੁੱਟ ਲਈ ਬਸ।
ਘੁੱਟ ਲਾ ਮੁੱਠੀ, ਮੁੱਠੀ ਘੁੱਟ ਲਾ।
ਓਹੋ, ਜੈ ਬਾਬਿਆਂ ਦੀ।
ਜੈ ਹੋਵੇ ਬਾਬਿਆਂ ਦੀ, ਜੈ ਹੋਵੇ।
ਬਾਬਾ ਜੀ, ਕਿੰਨੇ ਦਿਨ ਚ ਕੰਮ ਬਣ ਜੂਗਾ ਰਾਮੇ ਦਾ ਸਾਡੇ ਦਾ?
ਇਹੇ ਜੇ ਦੱਸੋ ਕਿੱਦੇ ਟੇਕ ਕੇ ਜਾਓਗੇ, ਉਦਾਂ ਹੀ ਬਣਾ ਦੂੰ।
ਉਹ ਬਾਬਾ ਜੀ, ਜਿੱਦਣ ਕੁੜੀ ਇਹਨੂੰ ਵੇ ਪਸੰਦ ਕਰ ਗਈ, ਨਾਲ ਦੀ ਨਾਲ ਹੀ ਟਿਕ ਜਾਏ, ਭਾਵੇਂ ਬੁੜੇ ਤੋਂ ਚੋਰੀ, ਬੁੜੇ ਦੀ ਜੇਬ ਸਾਨੂੰ ਚੋਰੀ ਕਰਨੀ ਪਵੇ।
ਮੈਨੂੰ ਤਾਂ ਐ ਲੱਗਦਾ ਬੁੜਾ ਲੁੱਟਣਾ ਪਊਗਾ ਆਪਾਂ ਨੂੰ ਫਿਰ।
ਬੁੜੇ ਦਾ ਮੈਨੂੰ ਲੱਗਦਾ ਗਲ ਘੁੱਟ।
ਇਹੇ ਜੇ ਟੇਕਣੇ ਪੈਣਗੇ।
ਉਹ ਬਾਬਾ ਜੀ, ਜ਼ਰੂਰ ਟੇਕਾਂਗੇ, ਬੇਫਿਕਰ ਰਹੋ ਤੁਸੀਂ, ਜ਼ਰੂਰ ਟੇਕਾਂਗੇ।
ਓਏ ਵੱਡਾ ਟੇਕੇ ਆ ਕਿੱਥੋਂ, ਮੈਨੂੰ ਲੱਗਦਾ ਬੁੜਾ ਲੁੱਟਣਾ ਪਊ ਆਪਾਂ ਨੂੰ ਯਾਰ।
ਉਹ ਮੈਨੂੰ ਲੱਗਦਾ ਬੁੜੇ ਦਾ ਗਲ ਘੁੱਟਣਾ ਪਊਗਾ, ਤੂੰ ਲੁੱਟਣ ਦੀ ਗੱਲ ਕਹਿਣਾ। ਉਹ ਸਾਡੇ ਵਿੱਚ ਰੋੜਾ ਬਣਿਆ ਬਾਬਾ, ਰੋੜਾ
ਓਏ ਆਹ ਗੱਲਾਂ ਨਾ ਕਰ ਤੂੰ। ਓ ਹੈਲੋ, ਤੂੰ ਆਪਦੇ ਲਾਲਚ 'ਚ ਬਾਈ, ਮੈਂ ਬੁੜੇ ਨੂੰ ਆਏ ਹੱਥ ਨਹੀਂ ਲਾਉਣ ਦੇਣਾ ਤੈਨੂੰ।
ਯਾਰ। ਲੈ ਬਾਬਾ
ਹਾਂ
ਓਏ ਕੰਮ ਹੀ ਸੌਖਾ,
ਪਹਿਲਾਂ ਤਾਂ,
ਹਾਂ,
ਬੜਾ ਸੌਖਾ ਕੰਮ ਆ ਤੁਹਾਡਾ।
ਦੱਸੋ।
ਕਿਵੇਂ? ਚਾਹ ਦੀ ਬਾਟੀ 'ਚ ਸਪਰੇਅ ਦਾ ਡਾਟਾ ਪਾ ਦਿਓ,
ਹਾਂ, ਆ ਵੇਖ ਲਾ, ਓਏ ਜਮਾਂ ਹੀ ਪੱਟੂਗਾ
ਓਏ ਬਾਬਾ ਤੂੰ ਜਮਾਂ ਮਰਵਾਏਗਾ।
ਬੁੜੇ ਦਾ ਟੱਟੂ ਪਾਰ।
ਆਪਣਾ ਸਾਰਾ ਘਰ ਇਹ।
ਓਏ ਹਜੇ ਤਾਂ ਜ਼ਮੀਨ ਹੀ ਸਾਰੀ ਉਹਦੇ ਨਾਂ, ਹੁਣ ਤਾਂ ਕੋਰਾ ਵੀ ਨਹੀਂ ਕਰਾਈ ਸਾਡੇ ਨਾਲ ਹਜੇ।
ਜ਼ਮੀਨ ਉਹਦੇ ਨਾਲ ਗਈ ਆ। ਜਿਹੜਾ ਇੱਕ ਇੱਕ ਢਾਲਾ ਲਿਆਏ ਨਾ ਅਸੀਂ, ਇਹ ਵੀ ਨਹੀਂ ਆਉਣਾ ਮੁੜ ਕੇ ਸਾਡਾ ਹੱਥ ਹੇਠਾਂ ਦਾ।
ਬਾਬਾ ਸਾਨੂੰ ਤਾਂ ਐਂ ਡਰ ਆ, ਮੇਰੀ ਗੱਲ ਸੁਣ ਲੈ ਬਾਬਾ, ਸਾਨੂੰ ਤਾਂ ਐਂ ਡਰ ਆ ਵੀ ਕਿਤੇ ਸਾਡੇ ਨਾਲੋਂ ਪਹਿਲਾਂ ਜਨਾਨੀ ਉਹ ਨਾ ਲੈ ਆਵੇ, ਦੂਜਾ ਵਿਆਹ ਉਹ ਨਾ ਕਰਾ ਲੇ।
ਤੇ ਸਾਰੀ ਜ਼ਮੀਨ ਉਹਦੇ ਨਾਲ।
ਇਹਦਾ ਕੋਈ ਆਪਾ ਕਰਾ ਚੰਗਾ, ਸਾਨੂੰ ਕੋਈ ਜਨਾਨੀ ਲਿਆ ਕੇ ਦੇ, ਉਹਦੇ ਤੇ ਕੋਈ ਇਹੋ ਜਿਹੀ ਉਹਦਾ ਕਰ ਵੀ ਉਹ ਪਰਿਵਾਰ ਦੇ ਵਿੱਚ ਹੀ ਬਸ ਲੱਗਿਆ ਰਵੇ, ਹੋਰ ਕਿਸੇ ਪਾਸੇ ਧਿਆਨ ਨਾ ਦੇਵੇ ਪੁੱਠੇ ਪਾਸੇ।
ਹਾਂ
ਚੱਲ ਫਿਰ ਬੈਠੋ, ਯੂਪੀ ਕੰਨੀ ਮਾਰਦੇ ਆ ਨਿਗਾ।
ਜੁੱਪੀ ਕੰਨੀ ਮਾਰ Baba, ਜੈ ਬਾਬਿਆਂ ਦੀ।
ਜਾਣ ਦੇ ਫਿਰ Baba, ਜੈ ਹੋਵੇ ਬਾਬਿਆਂ ਦੀ ਜੈ ਹੋਵੇ।
Baba ਜੀ ਮਾੜਾ ਜਿਹਾ ਕਰੋ ਜੀ, ਮਾੜਾ ਜਿਹਾ ਕੋਈ।
ਮਾੜਾ ਜਿਹਾ ਕਰੋ ਜੀ ਕੋਈ ਹੱਲ ਸਾਡਾ।
ए पुष्पा कैसी है?
ਆਹਾ ਬਾਬਿਆ ਧਿਆਨ ਪਾ ਗਿਆ ਉਧਰ।
ਹਾਂ
पंजाब में आएगी क्या?
ਆਹ
Baba ਕਿਤੇ ਨਰਕਾਂ ਚੋਂ ਨਾ ਲਿਆਵੇ ਆਪਣੇ ਹੱਥੇ ਕੋਈ, ਸੜਕਾਂ 'ਚ ਹੀ ਆਊ।
ਨਹੀਂ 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 ਨਹੀਂ, ਉਹ Baba ਹੀ ਨਹੀਂ, ਬੂਈਆਂ ਵਾਲਾ Baba, ਇਹਦਾ ਬਹੁਤ ਨਾਂ ਚੱਲਿਆ ਵਾ ਬਾਬੇ ਦਾ ਤਾਂ।
ਠੀਕ ਠੀਕ ਆ
कितना पैसा लेगी?
ਪੈਸੇ।
ਇਸੇ ਤੇ ਗੱਲ ਲੈ ਆਉਂਦਾ।
ਹਾਂ
दो लाख।
ਉਹ ਦੋ ਲੱਖ ਸਾਡੇ ਕੋਲੇ Baba ਫੁੱਟੀ ਕੌੜੀ ਨਹੀਂ ਓਏ, ਫੁੱਟੀ ਕੌੜੀ ਨਹੀਂ ਓਏ, ਸਾਡਾ ਕੋਈ ਕਰ ਦੇ।
ਓਏ Baba, Baba ਥੱਲੇ ਲੈ ਥੋੜਾ ਜਿਹਾ, ਦੋ ਲੱਖ ਤੋਂ ਥੱਲੇ ਲੈ, ਜੀਰ ਮਾਈਆਂ ਮਾਰ ਲਾ।
उसकी अम्मा को ले आऊं?
ਓਏ Baba ਅੰਮਾ ਵਾਸਤੇ ਬਣਾਏਗਾ। ਕਰੋ ਕੋਈ ਕਿਰਪਾ ਕਰੋ ਕੋਈ, ਮੇਰਾ ਵੀ ਕੋਈ ਹੱਥ ਉੱਤ ਵੇਖ ਕੇ ਮੈਨੂੰ ਵੀ ਕੋਈ ਨਾ ਐ ਸੁੰਦਰ ਜੀ ਕੰਨਿਆ ਲਿਆ ਕੇ ਦਿਓ Baba ਜੀ, ਕਰੋ ਕੋਈ ਕਿਰਪਾ ਸਾਡੇ ਤੇ, ਜ਼ਰੂਰ ਕਰੋ ਮਹਾਰਾਜ ਜੀ, ਜੈ ਹੋ।
ਬਿਹਾਰ ਚੋਂ ਲੈ ਆਈਏ।
Baba ਜੀ ਭਾਵੇਂ ਤੁਸੀਂ ਪਾਕਿਸਤਾਨ ਚੋਂ ਲੈ ਆਓ, ਪਰ ਲੈ ਆਓ,
ਹਾਂ ਹੱਲ ਕਰ ਦਿਓ Baba ਜੀ ਸਾਡਾ, ਹੱਲ ਕਰ ਦਿਓ ਜੀ ਜ਼ਰੂਰ ਸਾਡਾ।
ਹੱਲ ਕਰੋ, ਜ਼ਰੂਰ ਹੱਲ ਕਰੋ। ਆ ਗਈ ਬਾਬੇ ਦੇ ਧਿਆਨ ਚ ਆਈ ਜਾਂਦੀ ਹੈ।
ਹਾਂ Baba ਲੈ ਕੇ ਗਿਆ ਧਿਆਨ ਦੂਰ ਕਿਤੇ।
ਕੁੜੀ ਤਾਂ ਬੜੀ ਸੋਹਣੀ ਆ, ਬੀਨਾ ਨਾਮ ਉਸਕਾ।
ਆਹਾ Baba ਜੀ, Baba ਜੀ ਬੀਨਾ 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 ਬੀਨਾ।
ਓਹ ਬਹੁਤ ਸੋਹਣਾ ਨਾਂ ਓਏ ਭਰਜਾਈ ਦਾ, ਬਹੁਤ ਸੋਹਣਾ ਨਾਂ ਓਏ। ਹਾਂ
ਹੋਰ Baba ਜੀ ਹੋਰ ਦੱਸੋ ਕੋਈ।
ਨਿੱਕੀ ਜੀ ਨਥਣੀ ਪਾਈ ਆ ਉਹਦੇ, ਤਿੱਖੇ ਤਿੱਖੇ ਨੱਕ 'ਚ,
ਆਏ ਹਾਏ ਹਾਏ ਹਾਏ, ਅੱਛਾ ਵਾਹ ਬਾਈ ਵਾਹ ਵਾਹ।
ਆਹਾ
ਠੀਕ ਆ,
ਹੋਰ ਦੱਸੋ Baba ਜੀ।
ਐਡੀਆਂ ਸੋਹਣੀਆਂ ਮੋਰਨੀ ਵਰਗੀਆਂ ਉਹਦੀਆਂ ਅੱਖਾਂ।
ਵਾਹ ਵਾਹ ਵਾਹ, ਅੱਛਾ ਅੱਖਾਂ ਵਰਗੀਆਂ।
ਮੈਂ ਕਹਿੰਦਾ ਕਿਆ ਪੁੱਛਦਾ
ਓ ਹੋ ਹੋ Baba ਜੀ ਹੋਰ ਦੱਸੋ ਕੋਈ, ਮੇਰਾ ਤਾਂ ਮਨ ਹੀ ਖੁਸ਼ ਕਰਤਾ ਤੁਸੀਂ। ਹੋਰ ਦੱਸੋ Baba ਜੀ ਕੋਈ, ਦੱਸੋ Baba ਜੀ ਹੋਰ ਦੱਸੋ।
ਤੈਨੂੰ, ਆਪਣੇ ਆਪ ਕਿਹਾ ਮੇਰੀ ਪਤਲੀ ਕਮਰ ਮੇ ਹੱਥ ਡਾਲ ਦੇ।
ਆਹਾ ਹਾ ਹਾ, ਪਤਲੀ ਕਮਰ ਲਚਕਾਏ। ਆਹਾ Baba ਜੀ ਹੋਰ ਦੱਸੋ, ਅੱਗੇ ਵਧੋ Baba ਜੀ, ਅੱਗੇ ਵਧੋ।
ਮੈਂ ਕਹਿੰਦਾ ਦੁਨੀਆ ਤੇ ਉਹੋ ਜੀ ਕੁੜੀ ਨਹੀਂ ਬਣੀ।
ਅੱਛਾ ਨਹੀਂ ਬਣੀ, ਨਹੀਂ ਬਣੀ Baba ਜੀ, ਮੈਂ ਹੀ ਇਕੱਲਾ ਇਹੋ ਜਿਹਾ ਦੁਨੀਆ ਤੇ, ਮੇਰੇ ਵਰਗੇ ਨਹੀਂ ਕੋਈ ਬਣਿਆ, ਕੁੜੀ ਕਿੱਥੋਂ ਬਣ ਜੂਗੀ। ਵਾਹ ਬਈ ਵਾਹ Baba ਜੀ।
ਹਾਂ
ਹੋਰ ਦੱਸੋ Baba ਜੀ ਕੋਈ।
ਹਾਂ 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 ਹਾਂ, ਪੈਰਾਂ 'ਚ ਝਾਂਜਰਾਂ
ਆਹਾ ਹਾ ਹਾ, ਪੈਰਾਂ 'ਚ ਝਾਂਜਰਾਂ।
ਤੇ ਵਿਹੜੇ ਦੇ ਵਿੱਚ ਛੰਨ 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 ਕਰਦੀ ਪੈਂਦੀ।
ਹਾਂ ਆਏ ਹਾਏ ਹਾਏ Baba ਜੀ, Baba
ਓਏ ਪਰੇ ਮਾਰ।
ਓਏ ਆ ਕੀ ਕਰੀ ਨਾ ਵੱਡਿਆ, ਇੰਨਾ ਨਾ ਵਿਆਹ ਦੇ ਸੁਪਨਿਆਂ 'ਚ ਖੋ ਤੂੰ।
ਓ ਹੋ ਹੋ ਹੋ, ਉਹ ਮੈਂ ਓ ਹੋ ਹੋ, ਮੈਨੂੰ ਤਾਂ ਐ ਸੀ ਓਏ ਉਹ Baba ਸੀ।
ਓਏ Baba ਸੀਗਾ ਭਾਸਮ ਕਰ ਦੂਗਾ ਜੇ ਤੀਜੀ ਅੱਖ ਮੀਚ ਲਈ ਇਹਨੇ।
ਬਾਬੇ ਨੇ ਜਦੋਂ ਆਖਿਆ ਨਾ ਛੰਨ ਛੰਨ, ਉਹ ਮੈਂ ਤਾਂ ਛੰਨ ਛੰਨ ਦੇ ਚੱਕਰਾਂ 'ਚ ਅੱਖਾਂ ਮਿਚ ਗਿਆ।
ਗਲਤੀ ਮੰਨ ਲਾ, ਗਲਤੀ ਮੰਨ ਲਾ। ਓਏ ਛੰਨ ਛੰਨ ਤੇਰੀ ਕਰਾ ਦੂ ਇਹ।
Baba ਜੀ ਮਾਫ ਕਰੋ ਜੀ, ਗਲਤੀ ਮਾਫ ਕਰੋ Baba ਜੀ।
ਮਾਫ ਕਰ ਦੇ Baba ਇਹਨੂੰ, ਮਾਫ ਕਰ ਦੇ, ਬੱਚਾ ਇਹ।
Baba ਜੀ ਸਿਰ ਤੇ ਹੱਥ ਧਰ ਕੇ ਮਾਫ ਕਰੋ, ਗਲਤੀਆਂ ਮਾਫ ਕਰੋ, ਮਾਫ ਕਰ ਦਿਓ ਜੀ, ਗਲਤੀ ਹੋ ਗਈ
Baba ਜੀ ਮਾਫ ਕਰ ਦਿਓ ਜੀ, ਮਾਫ ਕਰ ਦਿਓ ਜੀ, ਬੱਚਾ ਜੀ।
ਚਲੋ ਕਰਤਾ ਮਾਫ ਸੁਣੋ।
Baba ਜੀ। Baba ਜੀ ਹੁਣ ਨਾ ਛੰਨ ਛੰਨ ਕਰਾ ਦਿਓ, ਜਿਹੜਾ ਵੀ ਤੁਸੀਂ ਕੁਝ ਆਖੋਗੇ ਉਹੀ ਤੁਹਾਡੇ ਕੋਲੇ ਹਾਜ਼ਰ ਕਰ
Baba ਜੀ ਉਹ ਚੜਾਵਾ ਚੜਾ ਦਾਂਗੇ Baba, ਅਸੀਂ ਤਾਂ ਉਹੀ ਚੜਾਵਾ ਚੜਾ ਦਿਆਂਗੇ।
ਕਰੋ।
ਚਲੋ ਕੋਈ ਨਹੀਂ, ਆਉਂਦੇ ਬੁੱਧਵਾਰ ਨੂੰ ਤੁਹਾਡਾ ਲਾਉਣੇ ਆ ਬੇੜਾ ਪਾਰ।
ਹਾਂ ਵਾਹ ਜੀ।
ਵਾਹ Baba ਜੀ ਵਾਹ।
ਆਹ ਨਾ ਭੁੱਲਿਓ।
ਇਹ ਨਹੀਂ ਬੋਲਦੇ Baba ਜੀ,
ਇਹ ਨਹੀਂ ਭੁੱਲਦੇ ਜੀ, ਇਹ ਨਹੀਂ ਭੁੱਲਦੇ। ਇਹ ਤਾਂ ਜੀ ਕਿਤੇ ਜਾਵਣਗੇ ਕਿਤੇ ਹੀ ਨਹੀਂ ਭੁੱਲਿਆ ਜਾਂਦਾ, ਤਾਂ ਹਰੇਕ ਥਾਂ ਹੀ ਮੁਰੇ ਹੁੰਦਾ, ਇਹਦੇ ਬਿਨਾਂ ਤਾਂ ਚੱਲਦਾ ਹੀ ਨਹੀਂ ਕੁਛ।
ਠੀਕ ਆ। ਹਾਂ ਹਾਂ ਹਾਂ, ਬਸ ਫਿਰ
Baba ਜੀ ਸਾਨੂੰ ਬਹੂਆਂ ਲਿਆ ਦੇ ਦੋਨਾਂ ਨੂੰ, ਸਾਨੂੰ ਭਾਵੇਂ ਗੁਰਦਾ ਵੇਚਣਾ ਪਈਏ, ਤੈਨੂੰ ਪੈਸੇ ਲਾਜ਼ਮੀ ਲਿਆ ਕੇ ਦਵਾਂਗੇ ਬਸ।
ਹਾਂ,
ਬਸ ਠੀਕ ਆ।
ਠੀਕ ਆ, ਜੈ Baba ਦੀ, ਜੈ ਸੰਤਾਂ ਦੀ,
ਜੈ ਬਾਬੇ ਬੂਈਆਂ ਵਾਲੇ ਦੀ ਜੈ। ਬਾਬੇ ਬੂ Baba ਜੀ ਕਿਰਪਾ ਰੱਖਿਓ ਜੀ, ਇਹ ਤੋਂ ਗਲਤੀ ਹੋ ਗਈ ਸੀ, ਬੱਚਾ ਅਣਜਾਣ ਸਮਝ ਕੇ ਮਾਫ ਕਰਿਓ Baba ਜੀ।
ਮਾਫ ਕਰ ਦਿਓ Baba ਜੀ। ਚਲੋ
ਹਾਂ
ਕੋਈ ਨਹੀਂ, ਕੋਈ ਨਹੀਂ, ਜਾਓ ਹੁਣ,
ਚੱਲ ਰਾਮਿਆ Baba ਜੀ ਹੁਣ ਕਿਰਪਾ ਤਾਂ ਕਰਨਗੇ ਆਪਣੇ ਤੇ ਜ਼ਰੂਰ, ਇਹ ਬਹੁਤ
ਹਾਂ, ਜੈ ਹੋਵੇ ਬਾਬਿਆਂ ਦੀ।
ਜਾਓ ਜਾਓ ਜਾਓ।
ਚੰਗੇ ਬਾਬੇ ਆ। ਵਾਹ ਬਈ ਵਾਹ Baba.